GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਾਘਾ ਪੁਰਾਣਾ ਵਿਖੇ, ਜਿੱਥੇ ਸਰਦਾਰ ਪ੍ਰਿਥੀ ਸਿੰਘ ਜੀ, ਜੋ ਪੰਜਾਬ ਦੇ ਯੂਥ ਪ੍ਰਧਾਨ ਨੇ ਆਲ ਇੰਡੀਆ ਮਜ਼੍ਹਬੀ ਸਿੱਖ ਐਸੋਸੀਏਸ਼ਨ ਦੇ, ਅੱਜ ਪੰਚਾਇਤੀ ਚੋਣਾਂ, ਜੋ ਹੁਣ ਪੰਚਾਇਤੀ ਚੋਣਾਂ ਦਾ ਦੌਰ ਜੋ ਪੰਜਾਬ ਵਿੱਚ ਚੱਲ ਰਿਹਾ ਹੈ, ਉਸ ਪ੍ਰਤੀ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਸਰਦਾਰ ਪ੍ਰਿਥੀ ਸਿੰਘ ਜੀ, ਤੁਹਾਨੂੰ ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ GYAN JYOTI channel ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਿਥੀ ਸਿੰਘ, All India Mazhabi Sikh Welfare Association youth ਪ੍ਰਧਾਨ ਪੰਜਾਬ। ਮੈਂ ਕੁਝ ਦਿਨਾਂ ਤੋਂ ਮਾਨ ਸਰਕਾਰ ਵੱਲੋਂ ਜੋ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਗਿਆ, ਉਹਦੇ ਸੰਬੰਧ ਵਿੱਚ ਦੋ ਚਾਰ ਗੱਲਾਂ ਕਰਨੀਆਂ ਚਾਹੁੰਦਾ, ਆਪਦੇ ਸਮਾਜ ਨੂੰ ਅਪੀਲ ਕਰਨੀ ਚਾਹੁੰਦਾ, ਖਾਸ ਕਰਕੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ, ਕਿਉਂਕਿ ਜੋ ਪੰਚਾਇਤਾਂ ਦਾ ਦੌਰ ਆ, ਵੱਖ-ਵੱਖ ਪਾਰਟੀਆਂ ਪੰਚਾਇਤੀ ਚੋਣਾਂ ਵਿੱਚ ਆਪੋ ਆਪਣੇ ਕੈਂਡੀਡੇਟ ਖੜ੍ਹੇ ਕਰ ਦਿੰਦੀਆਂ। ਪਰ ਮੈਂ ਬਹੁਤ ਪਿੰਡਾਂ ਵਿੱਚ ਦੇਖਿਆ, ਜਿੱਥੇ ਜਨਰਲ ਭਾਈਚਾਰਾ ਇਲੈਕਸ਼ਨ ਲੜਦਾ ਉੱਥੇ ਸਰਬਸੰਮਤੀਆਂ ਹੋ ਜਾਂਦੀਆਂ, ਪਰ ਜਿੱਥੇ ਐਸਸੀ ਭਾਈਚਾਰਾ ਇਲੈਕਸ਼ਨ ਲੜਦਾ ਉੱਥੇ ਵੱਖ-ਵੱਖ ਪਾਰਟੀਆਂ ਕਈ ਵਾਰਡਾਂ ਵਿੱਚ ਜਾਂ ਸਰਪੰਚੀ ਪ੍ਰਤੀ ਜਾਂ ਮੈਂਬਰੀ ਪ੍ਰਤੀ ਉੱਥੇ ਸਰਬਸੰਮਤੀ ਨਹੀਂ ਬਣਾਈ ਜਾਂਦੀ। ਤਾਂ ਇਸ ਕਰਕੇ ਸਾਡੇ ਭਾਈਚਾਰੇ ਨੂੰ ਵੀ, ਐਸਸੀ ਭਾਈਚਾਰੇ ਨੂੰ ਸਮੁੱਚੀ ਅਪੀਲ ਹੈ ਕਿ ਉਹਦੇ ਵਿੱਚ ਤੁਹਾਨੂੰ ਵੀ ਧਿਆਨ ਦੇ ਕੇ ਸਰਬਸੰਮਤੀਆਂ ਕਰਨ ਦੀ ਲੋੜ ਆ, ਕਿਉਂਕਿ ਤੁਸੀਂ ਜਦੋਂ ਨਹੀਂ ਗੱਲ ਸਰਬਸੰਮਤੀ 'ਤੇ ਆਉਂਦੀ ਤਾਂ ਉਹ ਬਹੁਤ ਵੱਡਾ ਜਿਹੜਾ ਭਾਈਚਾਰੇ ਵਿੱਚ ਦੁਖਦਾਇਕ ਗੱਲ ਨਿਕਲਦੀ ਆ, ਉਹ ਕਲੇਸ਼ ਪੈਂਦਾ, ਉਹਦੇ ਨਾਲ ਆਪਣਾ ਭਾਈਚਾਰੇ ਦਾ ਜਿਹੜਾ ਅਕਸ ਆ ਖਰਾਬ ਹੁੰਦਾ। ਇਸ ਕਰਕੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਆ ਕਿ ਪੂਰੇ ਪੰਜਾਬ ਵਿੱਚ ਇਲੈਕਸ਼ਨ ਹੈ, ਪੰਚਾਇਤਾਂ ਦਾ ਇਲੈਕਸ਼ਨ ਆ, ਸਰਪੰਚੀ ਆ, ਅਸੀਂ ਆਪਣਾ ਭਾਈਚਾਰਾ ਬਰਕਰਾਰ ਰੱਖਣਾ। ਮੈਂ ਸਮੁੱਚੇ ਭਾਈਚਾਰੇ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਾਨੂੰ ਵੀ ਸਰਬਸੰਮਤੀਆਂ ਕਰ ਲੈਣੀਆਂ, ਕਿਉਂਕਿ ਅਸੀਂ ਵੀ ਤਾਂ ਪਿੰਡ ਵਿੱਚ ਤਾਇਆ, ਚਾਚਾ, ਭਰਾ, ਭਤੀਜਾ, ਸਾਰਾ ਭਾਈਚਾਰਾ ਹੀ ਇਕੱਠੇ ਹੁੰਦੇ ਆ ਨਾ। ਤਾਂ ਇਸ ਕਰਕੇ ਸਾਨੂੰ ਭਾਈਚਾਰੇ ਨੂੰ ਸਮਝ ਨਾਲ, ਤਰੀਕੇ ਨਾਲ ਉਸ ਬੰਦੇ ਨੂੰ ਸਰਪੰਚ, ਪੈਂਚ, ਮੈਂਬਰ ਪੰਚਾਇਤ ਸਰਬਸੰਮਤੀ ਬਣਾ ਲੈਣੀ ਚਾਹੀਦੀ ਹੈ ਜਿਹੜਾ ਸਮਾਜ ਲਈ ਕੰਮ ਕਰਦਾ। ਸਾਨੂੰ ਸਮਾਜ ਲਈ ਕੰਮ ਕਰਨ ਦੀ ਲੋੜ ਆ, ਕਿਉਂਕਿ ਸਾਡਾ ਸਮਾਜ ਤਾਂ ਪਹਿਲਾਂ ਹੀ ਬਹੁਤ ਪਛੜਿਆ ਹੋਇਆ। ਸਾਡਾ ਸਮਾਜ ਹੀ ਇਕੱਲਾ ਇਹੋ ਜਿਹਾ ਹੈ, ਐਸਸੀ ਸਮਾਜ ਜਿਹੜਾ ਕਿ ਸਦੀਆਂ ਤੋਂ ਲਤੜਿਆ ਹੋਇਆ। ਇਹਨੂੰ ਬਰਾਬਰਤਾ ਕਰਨ ਵਾਸਤੇ ਸਾਨੂੰ ਵੀ ਵੱਡੇ ਪੱਧਰ 'ਤੇ ਸਰਬਸੰਮਤੀਆਂ ਕਰਨ ਦੀ ਲੋੜ ਆ। ਮੈਂ ਸਮੁੱਚੇ ਆਪਣੇ ਭਾਈਚਾਰੇ ਨੂੰ, ਖਾਸ ਕਰਕੇ ਐਸਸੀ ਭਾਈਚਾਰੇ ਨੂੰ ਇਹ ਬੇਨਤੀ ਦੁਬਾਰੇ ਫੇਰ ਕਰਨੀ ਚਾਹੁੰਦਾ ਕਿ ਅਸੀਂ ਸਮੁੱਚਾ ਭਾਈਚਾਰਾ, ਅਸੀਂ ਵੀ ਪਿੰਡ ਪੱਧਰ 'ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਕਰਕੇ, ਤਾਂ ਜੋ ਅਸੀਂ ਸਰਬਸੰਮਤੀਆਂ ਕਰਕੇ ਅਸੀਂ ਵੀ ਸਰਪੰਚੀ, ਜਿਹੜੀ ਸਰਪੰਚੀ ਐਸਸੀ ਭਾਈਚਾਰਾ ਖਾਸ ਕਰਕੇ ਜਿਹੜੀ ਇਸ ਗੱਲ ਦੀ ਅਸੀਂ ਤਵੱਜੋ ਦਈਏ ਕਿ ਸਾਡੇ ਵਾਰਡਾਂ ਵਿੱਚ ਵੀ ਸਰਬਸੰਮਤੀ। ਮੈਂ ਬਹੁਤ ਧੰਨਵਾਦੀ ਹਾਂ GYAN JYOTI channel ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਕਿ ਸ਼ਹਿਰ ਸ਼ਹਿਰ ਜਾ ਕੇ ਭਾਈਚਾਰੇ ਨੂੰ ਅਪੀਲ ਕਰਨ ਵਾਸਤੇ, ਗੱਲ ਪਹੁੰਚਾਉਣ ਵਾਸਤੇ ਭਾਈਚਾਰੇ 'ਚ, ਤਾਂ ਦਾਸ ਕੋਲੇ ਵੀ, ਬਾਘੇ ਪੁਰਾਣੇ ਵੀ ਜੋ GYAN JYOTI channel ਪੁੱਜਿਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਮੈਂ GYAN JYOTI channel ਰਾਹੀਂ ਆਪਣੇ ਭਾਈਚਾਰੇ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਭਾਈ ਸਾਰੇ ਭਾਈਚਾਰੇ ਨੂੰ ਇਕੱਠੇ ਹੋ ਕੇ ਕੋਸ਼ਿਸ਼ ਹੀ ਇਹ ਕਰਨੀ ਚਾਹੀਦੀ ਵੀ ਅਸੀਂ ਵਾਰਡ ਵਾਈਜ਼, ਪਿੰਡ ਵਾਈਜ਼ ਸਰਬਸੰਮਤੀਆਂ, ਜਿੱਥੇ ਐਸਸੀ ਭਾਈਚਾਰਾ, ਜਿੱਥੇ ਮੰਨ ਲਾ ਐਸਸੀ ਸੀਟ ਆ ਸਰਪੰਚੀ ਦੀ, ਉੱਥੇ ਸਾਨੂੰ ਇਹ ਜ਼ਰੂਰ ਸਰਬਸੰਮਤੀ ਕਰ ਲੈਣੀ ਚਾਹੀਦੀ ਆ। ਮੈਂ ਦੁਬਾਰੇ ਫੇਰ ਧੰਨਵਾਦੀ ਹਾਂ GYAN JYOTI channel ਦਾ, ਜਿਨ੍ਹਾਂ ਨੇ ਕਿ ਵੱਡਾ ਉਪਰਾਲਾ ਪੰਜਾਬ ਪੱਧਰ ਤੇ ਕੀਤਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਿਆਨ ਸਿੰਘ ਸਿੱਧੂ, GYAN JYOTI channel ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ।